ਬਸ ਨਾ ਹੁਣ ਮੀਂਹ, ਨਾ ਹੁਣ ਠੰਡ। ਇਹ ਚਾਹੇ ਇਕੱਲਾ ਫਿਰ ਪਾਈ ਫਿਰੀ ਜਾ। ਹੋਰ।
ਨਾ ਗਰਮੀ ਨਾ ਠੰਡੀ ਦੇ ਵਿੱਚ।
ਸਕੂਲ ਜਾਣ ਦੀ ਤਿਆਰੀ। ਦੇਖੋ। ਇੱਧਰ ਆ ਕੇ ਏਕਮ ਤੂੰ ਵੀ।
ਠੰਡ ਪਾਣੀ।
ਬਸ ਪਾਉਣਾ ਜਿਹਾ ਔਖਾ।
ਨਾ ਬਸ ਆਈਫੋਨ ਹੀ।
ਕਰੜਾ ਜਿਹਾ।
ਆਈਫੋਨ ਹੀ ਆ।
ਬਰਫ਼ ਚ ਪਾਉਣ ਵਾਲਾ ਇਹ।
ਬਾਹਰਲੇ ਦੇਸੋਂ ਆਇਆ ਇਹ।
ਬਰਫ਼ਾਂ ਚ ਪਾਉਂਦੇ ਨੇ ਇਹਨੂੰ।
ਕੈਨੇਡਾ ਚੋਂ।
ਹਾਂ, ਮੇਰਾ ਤਾਂ ਆਈਫੋਨ ਹੈ।
ਤੂੰ ਵੀ ਪਾਈ ਹੁੰਦਾ। ਤੂੰ ਵੀ ਮੇਰੇ ਵਾਂਗੂ ਫਿਰਦਾ ਓਏ।
ਕਿੱਥੋਂ ਇਹਨੂੰ ਗਲਾਸ ਮਿਲ ਗਿਆ? ਹੁਣ ਮੈਂ ਨਾ ਚੱਕ ਕੇ ਪਰਾਂ ਧਰੂੰਗੀ ਏਕਮ।
ਨਹੀਂ।
ਹੋਰ ਕੱਲ ਦਾ ਲੱਗ ਰਿਹਾ ਤੂੰ ਰਾਤ ਦਾ।
ਨਹੀਂ ਰਹੂੰਗਾ।
ਹਾਂ ਜੀ, ਰੱਬ ਹੁਣ ਪਾ ਲਾ, ਗੁੱਸਾ ਨਾਲ ਨਾ, ਕੱਲਾ ਨਹੀਂ।
ਏਕਮ ਆ ਜਾ, ਚਾਹ ਪੀ ਆਪਦੀ, ਫਿਰ ਜਾਣਾ ਸਕੂਲ। ਬਾਹਰੇ ਬਹੁਤ ਜ਼ਿਆਦਾ ਮੀਂਹ ਪੈ ਰਿਹਾ, ਦਿਖਾ ਕੇ ਲਿਆਉਣੀ ਆ।
ਇੱਕ ਉਹ ਵੀ ਲੈ।
ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸਵੇਰ ਦਾ ਟਾਈਮ ਹੈ, 7 ਵੱਜ ਗਏ ਨੇ ਜੀ। ਇੰਨਾ ਮੀਂਹ ਪਿਆ ਅੱਜ, ਸਾਰੀ ਰਾਤ ਹੋ ਗਈ ਮੀਂਹ ਪੈਂਦਿਆਂ ਨੂੰ। 45 ਚਲਾ ਰੱਖੇ ਨੇ ਰੱਬ ਨੇ। ਲੈ ਫੜਾ।
ਰੱਖ ਦੇ ਤੂੰ ਪਜਾਮਾ ਚ।
ਪੀ ਲੈ ਦੁੱਧ। ਖਾਲ ਜੇ ਡੱਕ ਰੱਖੇ ਨੇ ਬਾਹਰੇ ਤਾਂ ਮੀਂਹ ਨਾਲ ਇੰਨਾ। ਹੁਣ ਮਾੜਾ ਜਿਹਾ ਘਟਿਆ ਹੋਇਆ, ਆ ਜਾ। ਚੱਕ ਦੇਣੇ। ਸੁਣ ਲੈ। ਇਹਨੂੰ ਲੱਗ ਰਿਹਾ, ਲੈ ਗਲਾਸਾਂ ਨੂੰ ਚਿੰਬੜ ਰਿਹਾ ਤੜਕੇ। ਜਦੋਂ ਬਣ ਗਿਆ ਤਾਂ ਦੱਸੀਂ। ਹੈਂ?
ਜਦੋਂ ਮੁੱਟ ਗਏ ਇਹ।
ਮਿਟ ਗਏ?
ਹਾਂ, ਜਦੋਂ ਢਹਿ ਗਏ।
ਅੱਛਾ।
ਉਦੋਂ।
ਹਲ। ਆ ਜਾ, ਇਹ ਤਾਂ ਮੁੱਕਦੀ ਨਹੀਂ ਹੈਗੇ।
ਥੋੜੇ ਮੈਂ ਲਊਂਗਾ। ਘਟ ਗਿਆ। ਇੱਕ ਗਲਾਸ ਘਟ ਗਿਆ।
ਹਾਂ, ਇੱਕ ਗਲਾਸ ਘਟ ਗਿਆ। ਕਿੰਨਾ ਸੋਹਣਾ ਬਣਾਤਾ।
ਕਿੰਨਾ ਸੋਹਣਾ ਤਾਂ ਬਣਾਤਾ ਸੀ ਮੈਂਨੇ, ਇੱਕ ਗਲਾਸ ਘਟਤਾ। ਕੋਈ ਨਾ, ਆਪਾਂ ਕੀ ਕਰਾਂਗੇ?
ਹੁਣ ਤੇਰਾ ਸਾਰਾ ਡਿੱਗੂ ਇਹ।
ਨਹੀਂ ਬਈ, ਸਾਰਾ ਡਿੱਗ ਨਹੀਂ ਸਕਦਾ ਐਵੇਂ।
ਆ ਜਾਏਗਾ ਮਾਂ।
ਚੱਕੋ ਜੀ, ਇਹ ਸਾਰਿਆਂ ਨੂੰ ਆਪਾਂ ਸਾਂਭ ਕੇ ਰੱਖਦੇ ਹਾਂ।
ਆ ਬਸ ਠੀਕ ਹੈ, ਆ ਬਣ ਗਿਆ।
ਇਹਨਾਂ ਦੇ ਆ ਗਈ ਗੱਡੀ।
ਓਏ ਡਿੱਗ ਜੂ, ਡਿੱਗ ਜੂ ਸਾਰਾ ਕੁਛ ਏ। ਆ ਜਾ। ਜਿਹੜਾ ਟਾਈਮ ਹੈ ਜੀ, 2 ਵੱਜ ਗਏ। ਹੁਣ ਮਾੜਾ ਜਿਹਾ ਮੀਂਹ ਹਟਿਆ ਤੇ ਹੁਣ ਚਾਨਣ ਜਿਹਾ ਕਰਿਆ। ਹੁਣ ਮੈਂ ਮਸ਼ੀਨ 'ਚ ਕੱਪੜੇ ਪਾਏ ਨੇ। ਪੱਤੇ ਦੇਖ ਲਓ ਕਿੰਨੇ ਖਿੰਡੇ ਪਏ ਨੇ ਵਿਹੜੇ 'ਚ, ਇੰਨੀ ਹਵਾ। ਹੁਣ ਮਾੜਾ ਜਿਹਾ ਰੱਬ ਨੇ, ਬੱਦਲ ਤਾਂ ਪੂਰੇ ਨੇ, ਦੇਖੋ ਚਾਨਣ ਜਿਹਾ ਕਰ ਲਿਆ। ਇੱਧਰ ਮੰਮੀ ਅੰਦਰ ਪਈ ਹੈ। ਜੀ ਮੀਂਹ ਹਟ ਗਿਆ, ਹੁਣ ਪੱਤੇ ਸੁੰਬਰਦੇ ਆ, ਸਾਰਾ ਵਿਹੜਾ ਇੱਧਰ ਸੁੰਬਰਤਾ ਆਪਾਂ, ਉਹ ਥੋੜ੍ਹਾ ਜਿਹਾ ਰਹਿ ਗਿਆ। ਮੀਂਹ ਹਟ ਗਿਆ, ਟਾਈਮ 2:30 ਵੱਜ ਗਏ। ਸਾਰਾ ਸੁੰਬਰਦੇ ਆ ਹੁਣ। ਮਸ਼ੀਨ 'ਚ ਪਾਏ ਨੇ ਕੱਪੜੇ ਤੇ ਲਓ ਜੀ, ਸਾਰਾ ਆਪਾਂ ਨੇ ਵਿਹੜਾ ਸੰਭਰਤਾ, ਸਾਫ਼ ਕਰਤਾ। ਤੇ ਹੁਣ ਤਾਂ ਇੱਕ ਵੀ ਨਹੀਂ ਪੱਤਾ, ਫੇਰ ਦੇਖਿਓ ਹਵਾ ਚੱਲ ਰਹੀ ਹੈ। ਸੂਰਜ ਕੱਢ ਲਿਆ ਰੱਬ ਨੇ ਤੇ ਕੱਪੜੇ ਧੋਤੇ ਆਪਾਂ ਨੇ ਸਾਰੇ, ਧੁੱਪੇ ਪਾਤੇ। ਏਕਮ ਆਉਣ ਵਾਲਾ ਹੁਣ, ਏਕਮ ਦਾ ਟਾਈਮ ਹੋ ਰਿਹਾ। ਧੁੱਪ ਕੱਢ ਲਈ।